ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਲੈਮਨ ਬੁਟੀਕ ਤੋਂ। ਹਾਂਜੀ, ਬਰੋਕੇਟ ਦੇ ਸੂਟਾਂ ਦਾ ਸਟਾਕ ਆ ਗਿਆ ਜੀ। ਬਹੁਤ ਹੀ ਸੋਹਣੇ ਸੂਟ ਨੇ ਇਹ। 2.5-2.5 ਮੀਟਰ ਦੀ ਕੱਟ ਹੋਏਗੀ, ਬਰੋਕੇਟ ਦੀ ਸ਼ਰਟ ਹੋਏਗੀ 2.5 ਮੀਟਰ ਦੀ ਔਰ ਉਹਦੇ ਨਾਲ ਪਲੇਨ ਕਰੇਪ ਦੀ ਬਾਟਮ ਹੋਏਗੀ 2.5 ਮੀਟਰ ਦੀ ਕੱਟ ਦੇ ਨਾਲ। ਬਹੁਤ ਸਾਰੇ ਕਲਰ ਡਿਜ਼ਾਈਨ ਇਹਦੇ ਵਿੱਚ ਆਪਣੇ ਕੋਲ ਅਵੇਲੇਬਲ ਆ। ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਲਾਸਟ ਦੇ ਵਿੱਚ ਆਪਾਂ ਤੁਹਾਨੂੰ ਇਹਨਾਂ ਦਾ ਪ੍ਰਾਈਸ ਵੀ ਦੱਸਾਂਗੇ, ਸੋ ਐਂਡ ਤੱਕ ਆਪਣੇ ਨਾਲ ਬਣੇ ਰਹੋ। ਕਲਰ ਆਪਸ਼ਨ ਇਹਦੇ ਵਿੱਚ ਕਾਫੀ ਜ਼ਿਆਦਾ ਅਵੇਲੇਬਲ ਆ। I think more than ਆਪਾਂ 14 ਟੂ 15 ਕਲਰ ਐਡ ਕੀਤੇ ਆ ਇਹਦੇ ਵਿੱਚ, ਜਿਹੜੇ ਕਿ ਤੁਸੀਂ ਬਾਈ ਕਰ ਸਕਦੇ ਹੋ। ਸਾਡੇ ਨੀਚੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਔਰ ਆਪਣੀ ਬੁਕਿੰਗ ਨੂੰ ਫਾਈਨਲ ਕਰ ਸਕਦੇ ਹੋ। ਅਗਰ ਤੁਸੀਂ ਇਹਦੇ ਨਾਲ ਦੁਪੱਟਾ ਲਗਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਲਗਵਾ ਸਕਦੇ ਹੋ ਔਰ ਅਗਰ ਤੁਸੀਂ ਸ਼ਰਟ ਦੇ ਉੱਪਰ ਕੋਈ ਵਰਕ ਕਰਵਾਉਣਾ ਚਾਹੁੰਦੇ ਹੋ, ਹੈਂਡ ਵਰਕ ਜਾਂ ਮਸ਼ੀਨ ਵਰਕ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਅਗਰ ਸੇਮ ਸੂਟ ਇਸੇ ਤਰ੍ਹਾਂ ਵਿਦਆਊਟ ਵਰਕ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਤਾਂ ਵੀ ਤੁਸੀਂ ਕਰ ਸਕਦੇ ਹੋ ਜੀ। ਹਰ ਤਰ੍ਹਾਂ ਦੀ ਕਸਟਮਾਈਜੇਸ਼ਨ ਇਹਦੇ ਵਿੱਚ ਆਪਣੇ ਕੋਲ ਅਵੇਲੇਬਲ ਆ। ਕਲਰ ਆਪਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਔਰ ਬਹੁਤ ਹੀ ਪਾਰਟੀ ਵੀਅਰ ਜਿਹੇ ਕਲਰ ਨੇ, ਜਿਹੜੇ ਕਿ ਤੁਸੀਂ ਇਹਨੂੰ ਸੂਟ ਨੂੰ ਰੈਡੀ ਕਰਵਾ ਕੇ ਇੱਕ ਪਾਰਟੀ ਵੀਅਰ ਲੁੱਕ ਦੇ ਲਈ ਆਪਣਾ ਸੂਟ ਰੈਡੀ ਕਰ ਸਕਦੇ ਹੋ। ਕਲਰ ਆਪਸ਼ਨ ਇਹਦੇ ਵਿੱਚ ਜੋ ਵੀ ਆਪਾਂ ਤੁਹਾਨੂੰ ਦਿਖਾਈ ਹੈ, ਸਾਰੀ ਲੇਟੈਸਟ ਹੈ ਔਰ ਸਟਾਕ ਹਜੇ ਸਾਰਾ ਆਪਣੇ ਕੋਲ ਅਵੇਲੇਬਲ ਆ। ਤੁਸੀਂ ਜਲਦੀ ਤੋਂ ਜਲਦੀ ਆਪਣਾ ਆਰਡਰ ਪਲੇਸ ਕਰਕੇ ਆਪਣੀ ਬੁਕਿੰਗ ਨੂੰ ਫਾਈਨਲ ਕਰੋ ਜੀ। ਪ੍ਰਾਈਸ ਚਲੋ ਆਪਾਂ ਇਹਨਾਂ ਦਾ ਤੁਹਾਨੂੰ ਦੱਸਦੇ ਹਾਂ। ਅਗਰ ਤੁਸੀਂ ਮੈਚਿੰਗ ਸੂਟ ਬਾਈ ਕਰਦੇ ਹੋ 2.5 ਮੀਟਰ ਦੀ ਸ਼ਰਟ ਔਰ ਪਲੇਨ ਬਾਟਮ ਦੇ ਨਾਲ, ਤਾਂ ਪ੍ਰਾਈਸ ਇਹਦਾ ਹੋਏਗਾ ਜੀ 1600 ਰੁਪਏ। ਫ੍ਰੀ ਸ਼ਿਪਿੰਗ ਹੋਏਗੀ ਆਲ ਓਵਰ ਇੰਡੀਆ। 1600 ਰੁਪਏ, 1600 ਪ੍ਰਾਈਸ ਹੋਏਗਾ ਜੀ। ਅਗਰ ਤੁਸੀਂ ਆਲ ਓਵਰ ਬਾਈ ਕਰਨਾ ਚਾਹੁੰਦੇ ਹੋ ਤਾਂ ਵੀ ਕਰ ਸਕਦੇ ਹੋ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਨਾਲ। Thank you.